ਦੇਖੋ, ਪਾਕਿਸਤਾਨ ਲਗਾਤਾਰ ਆਪਣੀਆਂ ਗਤੀਵਿਧੀਆਂ ਜਿਹੜਾ ਕਰਦਾ ਆ ਰਿਹਾ ਤੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਇੱਕ ਜਿਹੜਾ ਕੰਬੀਨੇਸ਼ਨ ਆ ਬਾਰਡਰ ਤੇ ਬਹੁਤ ਵਧੀਆ ਚੱਲ ਰਿਹਾ, ਖਾਸ ਕਰਕੇ ਭਿੱਖੀਵਿੰਡ ਏਰੀਆ ਦੇ ਵਿੱਚ, ਤੇ ਰੋਜ਼ਾਨਾ ਜਿਹੜੀਆਂ ਪ੍ਰਾਪਤੀਆਂ ਹੋ ਰਹੀਆਂ। ਅੱਜ ਵੀ ਜਿਹੜੀ ਆ ਇਹ ਜਿਹੜੀ ਪ੍ਰਾਪਤੀ ਹੋਈ ਆ, ਇਹ ਅੱਧਾ ਕਿਲੋ ਹੈਰੋਇਨ ਤੇ ਇੱਕ ਡਰੋਨ ਜਿਹੜਾ ਇਹ ਰਿਕਵਰ ਹੋਇਆ। ਇਹ ਮਾੜੀ ਕੰਬੋਕੇ ਦੇ ਏਰੀਏ ਦੇ ਵਿੱਚ ਹੋਇਆ। ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਬੀਐਸਐਫ ਤੇ ਪੰਜਾਬ ਪੁਲਿਸ ਨੇ ਮੌਕੇ ਤੇ ਪਹੁੰਚੀ ਆ। ਮੌਕੇ ਤੇ ਵੇਖਿਆ ਤੇ ਇੱਕ ਡਰੋਨ ਜਿਹੜਾ ਟੁੱਟੀ ਹੋਈ ਹਾਲਤ ਦੇ ਵਿੱਚ ਆ ਤੇ ਨਾਲ ਇੱਕ ਪੀਲੇ ਰੰਗ ਦਾ ਪੈਕਟ ਸੀ। ਜਦੋਂ ਖੋਲ ਕੇ ਇਹਨੂੰ ਟੈਸਟ ਕਿਟ ਰਾਹੀਂ ਚੈੱਕ ਕੀਤਾ ਗਿਆ, ਹੈਰੋਇਨ ਸੀ। ਵਜਨ ਕਰਨ ਤੇ ਪੰਜ ਸੌ ਗ੍ਰਾਮ ਜਿਹੜੀ ਆ ਹੈਰੋਇਨ ਜਿਹੜੀ ਆ ਇਹ ਰਿਕਵਰ ਹੋਈ ਹੈ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜੇ ਅੱਜ ਤੋਂ ਪਿੱਛੇ ਕੱਲ੍ਹ ਦੀ ਗੱਲ ਕਰੀਏ ਤੇ ਇੱਕ ਸੌ ਇੱਕ ਬੀਐਸਐਫ ਦੇ ਏਰੀਆ ਖੇਮਕਰਨ ਦੇ ਵਿੱਚ, ਜਿੱਥੇ ਦੋ ਗਲੋਕ ਪਿਸਟਲ, ਤਿੰਨ ਮੈਗਜ਼ੀਨ ਬਰਾਮਦ ਹੋਇਆ ਤੇ ਕੱਲ੍ਹ ਸ਼ਾਮੀ ਇੱਕ ਡਰੋਨ ਬਰਾਮਦ ਹੋਇਆ। ਸੋ ਇਕਵਿਪਮੈਂਟ ਜਿਹੜੇ ਬਾਰਡਰ ਤੇ ਪੂਰੀ ਤਰ੍ਹਾਂ ਜਿਹੜੇ ਆ ਉਹ ਲਗਾ ਦਿੱਤੇ ਗਏ ਨੇ ਤੇ ਜਿਹੜੀ ਆ ਉਹ ਕਾਰਵਾਈ ਆ ਪੁਲਿਸ ਵੱਲੋਂ ਤੇ ਬੀਐਸਐਫ ਵੱਲੋਂ ਕੀਤੀ ਜਾ ਰਹੀ ਆ, ਤੇ ਇਹ ਸਾਡੀ ਸਤਰਕਤਾ ਦਾ ਨਤੀਜਾ ਹੈ ਕਿ ਰੋਜ਼ ਜਿਹੜੀਆਂ ਇੱਥੇ ਬਰਾਮਦਗੀਆਂ ਹੋ ਰਹੀਆਂ ਨੇ। ਸੋ ਇਹ ਬਰਾਮਦਗੀਆਂ ਜਿਹੜੀਆਂ ਲਗਾਤਾਰ ਜਾਰੀ ਰਹਿਣਗੀਆਂ। ਜਿੱਥੇ ਅਸੀਂ ਹੈਰੋਇਨ, ਡਰੋਨ ਰਿਕਵਰ ਕਰਦੇ ਹਾਂ, ਉੱਥੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਦੇ ਹਾਂ। ਜੇ ਅੱਜ ਤੱਕ ਇਸ ਸਾਲ ਦੀ ਗੱਲ ਕੀਤੀ ਜਾਵੇ ਤੇ ਸੱਠ ਦੇ ਕਰੀਬ ਜਿਹੜੇ ਵਿਅਕਤੀ ਆ ਡਰੋਨ ਐਕਟੀਵਿਟੀ ਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ ਤੇ ਤੀਹ ਡਰੋਨ ਜਿਹੜੇ ਆ ਉਹ ਬਰਾਮਦ ਹੋ ਚੁੱਕੇ ਨੇ ਤੇ ਤੀਹ ਕਿਲੋ ਅੱਜ ਵਾਲੀ ਪਾ ਕੇ ਕਰੀਏ ਤੇ ਇਕੱਤੀ ਕਿਲੋ ਦੇ ਕਰੀਬ ਜਿਹੜੀ ਆ ਹੈਰੋਇਨ ਜਿਹੜੀ ਆ ਉਹ ਸਿਰਫ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਰਿਕਵਰ ਹੋ ਚੁੱਕੀ।
ਇਹ ਅੱਜ ਵਾਲੀ ਸਰ ਜਿਹੜੀ ਹੈ, ਇਹ ਰਾਤ ਬਰਾਮਦਗੀ ਹੋਈ, ਰਾਤ ਆਈ ਆ ਜਿਹੜਾ ਡਰੋਨ।
ਇਹ ਦੇਖੋ, ਸੁਬਾਹ ਬਰਾਮਦ ਹੋਈ ਆ, ਇਹ ਸਾਡਾ ਪਾਰਟ ਆਫ ਐਨਾਲਿਸਿਸ ਆ, ਇਹਦੇ ਨੂੰ ਅਸੀਂ ਐਨਾਲਿਸਿਸ ਕਰਾਂਗੇ, ਡਰੋਨ ਦਾ ਐਨਾਲਿਸਿਸ ਹੋਊਗਾ, ਉਹਦੇ ਤੋਂ ਪਤਾ ਚੱਲੂਗਾ ਵੀ ਇਹ ਕਦੋਂ ਪਾਕਿਸਤਾਨ ਤੋਂ ਟੇਕ ਆਫ ਹੋਇਆ ਤੇ ਕਦੋਂ ਇੱਥੇ ਲੈਂਡ ਹੋਇਆ।
ਧੰਨਵਾਦ।